ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਾਜਗੜ੍ਹ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਨੇੜੇ ਸਲਾਬਤਪੁਰਾ ਦੁੱਲੇ ਵਾਲਾ। ਬਾਈ ਗੁਰਮੀਤ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਇੱਕ ਮਿੱਤਰੋ 8 ਮਹੀਨਿਆਂ ਦੀ ਗੱਭਣ ਹੈ, ਤੀਜੇ ਸੂਏ ਸੂਣਾ, ਇੱਕ ਮਿੱਤਰੋ ਚੌਥੇ ਸੂਏ ਸੂਣਾ ਤੇ 5-7 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਸਿੰਗ ਜ਼ਰੂਰ ਖੁੱਲੇ ਆ, ਫੇਸ ਕੁਆਲਿਟੀ ਸਰੀਰ ਪੱਖੋਂ ਦੋਨੇ ਮਿੱਤਰੋ ਚੰਗੀਆਂ ਨੇ। ਤੇ ਇਹ ਮਿੱਤਰੋ ਬਹੁਤ ਸੋਹਣੀ ਕੁੰਡੀ ਥਾਂਲੇ ਵੀ ਦੀ, ਇਹ ਵੀ ਪੂਰੀ ਸਾਫ਼ ਆ, 8 ਮਹੀਨਿਆਂ ਦੀ ਗੱਭਣ ਆ। ਇਹ ਮਿੱਤਰੋ ਘੱਟੋ ਘੱਟ ਹੈਗੀ ਆ 5-7 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਦੁੱਧ ਬਾਈ ਕਹਿੰਦਾ ਵੀ ਨਾਰਮਲ ਸੇਵਾ ਨਾਲ 12 ਪਲੱਸ ਇਹਨਾਂ ਨੇ ਦੁੱਧ ਕੱਢਿਆ ਵਾ। ਇਹਦਾ ਮਿੱਤਰੋ ਕੱਦ ਥੋੜਾ ਜਿਹਾ ਛੋਟਾ ਹੈ ਤੇ ਉਹਦਾ ਕੱਦ ਕਾਠ ਠੀਕ ਹੈ ਤੇ ਸਿੰਗ ਜ਼ਰੂਰ ਖੁੱਲਾ, ਕੈਮਰੇ ਤੋਂ ਮਿੱਤਰੋ ਜ਼ਰੂਰ ਡਰਦੀ ਹੈ ਤੇ ਥਾਂਲੇ ਵੀ ਦੀ ਸਾਫ਼ ਹੈ, ਫਿਕਸ ਹਵਾਨੇ ਦੀ ਆ। ਦੁੱਧ 12 ਪਲੱਸ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਦੋਨੇ ਨਗ ਵਿਕਾਊ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੋਰ ਕੇ ਆਪਾਂ ਨਹੀਂ ਦਿਖਾਉਂਦੇ ਕਿਉਂਕਿ ਬਾਈ ਦੇ ਸੱਟ ਵੱਜੀ ਆ, ਬਾਈ ਦਾ ਐਕਸੀਡੈਂਟ ਹੋਣ ਕਰਕੇ ਨਾ ਤੋਰ ਕੇ ਆਪਾਂ ਨਹੀਂ ਦਿਖਾਉਂਦੇ ਤੇ ਖੜੀਆਂ ਹੀ ਦਿਖਾਵਾਂਗੇ। ਕਈ ਭਰਾ ਫੋਨ ਨਹੀਂ ਲਾਉਂਦੇ ਹੁੰਦੇ ਵੀ ਬਾਈ ਨੇ ਤੋਰ ਕੇ ਨਹੀਂ ਦਿਖਾਈ। ਦੂਜੀ ਗੱਲ ਇਹ ਹੈ ਵੀ ਜੇ ਕੋਈ ਕਮੀ ਲੱਗਦੀ ਹੁੰਦੀ, ਆਪਾਂ ਮਿੱਤਰੋ ਉੱਥੇ ਤੋਰ ਕੇ ਦਿਖਾਉਣੇ ਆ। ਕੋਈ ਕਈ ਵਾਰ ਪਸ਼ੂ ਪੈਰ ਦਾ ਉਹਦਾ ਹੁੰਦਾ, ਲੰਗ ਮਾਰ ਦਿੰਦਾ, ਉਹ ਚੀਜ਼ ਆਪਾਂ ਨੋਟ ਕਰਦੇ ਹਾਂ। ਪਰ ਜਗ੍ਹਾ ਭੀੜੀ ਹੋਣ ਕਾਰਨ, ਇੱਕ ਸੱਟ ਵੱਜੀ ਕਾਰਨ ਤੇ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ। ਥਾਂਲੇ ਦੀਆਂ ਦੋਨੇ ਮਿੱਤਰੋ ਸਾਫ਼ ਨੇ। ਇਹ 8 ਮਹੀਨਿਆਂ ਦੀ ਗੱਭਣ ਹੈ। ਰੇਟ ਵੀ ਆਪਾਂ ਹੀ ਦੱਸਾਂਗੇ, ਸਾਰੀ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਬਹੁਤ ਵਧੀਆ।
ਇਹ ਆਪਾਂ ਹੁਣ ਗੱਲ ਕਰਦੇ ਆਂ ਵੀ ਇਹਨੇ ਤੀਜੇ ਸੂਏ ਸੂਣਾ।
ਹਾਂਜੀ, ਇਹਨੇ ਤੀਜੇ ਸੂਏ ਸੂਣਾ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਨੂੰ 8ਵਾਂ ਮਹੀਨਾ ਲੱਗਿਆ ਬਾਈ।
8ਵਾਂ ਮਹੀਨਾ।
ਹਾਂਜੀ ਹਾਂ, ਇਹਨੂੰ 8ਵਾਂ ਮਹੀਨਾ ਲੱਗਿਆ।
ਠੀਕ ਹੈ। ਉਹਨੇ ਚੌਥੇ ਸੂਏ ਸੂਣਾ।
ਉਹਨੇ ਚੌਥੇ ਸੂਣਾ ਤੇ ਉਹ ਮੰਨ ਕੇ ਚੱਲੋ ਵੀ 8-10 ਦਿਨ ਕਰੀਬ ਇੰਨੇ ਕੁ ਲਈ ਜਾਊਗੀ। ਚਲੋ ਕਈ ਵਾਰੀ ਥੋੜੇ ਬਹੁਤੇ ਅੱਗੇ ਪਿੱਛੇ ਹੋ ਜਾਂਦੇ ਆ ਜਿਵੇਂ ਮੌਸਮ ਦੇ ਹਿਸਾਬ ਨਾਲ।
ਹਾਂ, ਮੌਸਮ ਦਾ ਪਹਿਲਾਂ ਵੀ ਸੂ ਸਕਦੀ ਹੈ ਨਾ।
ਹਾਂਜੀ ਹਾਂ, ਹਾਂ, ਹੋ ਸਕਦਾ ਪਹਿਲਾਂ ਵੀ ਸੂਵੇ 2-4 ਦਿਨ, 2-4 ਦਿਨ ਅੱਗੇ ਪਿੱਛੇ।
ਦੁੱਧ ਸਹੀ ਸਹੀ ਕਿੰਨਾ ਕੱਢਿਆ ਵਾ?
ਦੁੱਧ ਇਹਨਾਂ ਨੇ 12 ਪਲੱਸ ਦੋਨਾਂ ਦਾ ਇੱਕੋ ਜਿਹਾ ਜਮਾਂ ਸੇਮ ਦੁੱਧ ਹੀ ਸੀਗਾ, 12 ਪਲੱਸ ਦੁੱਧ ਕੱਢਿਆ ਵਾ ਦੋਨਾਂ ਨੇ।
ਠੀਕ ਹੈ,
ਨਾਰਮਲ ਸੇਵਾ ਤੇ ਕੱਲੀ ਆਪਾਂ ਟਵਾਣਾ ਫੀਡ ਹੀ ਪਾਉਂਦੇ ਆ, ਕੋਈ ਦਾਣਾ ਲਿੱਟੀ ਨਹੀਂ, ਕੁਝ ਵੀ ਨਹੀਂ ਪਾਉਂਦੇ।
ਓਕੇ।
ਹਾਂਜੀ ਹਾਂ, ਬਸ ਨਾਰਮਲ।
ਤੇ ਮੁੱਲ ਫਿਰ ਇਹਨਾਂ ਦਾ ਕੀ ਕਰਤਾ ਜੀ ਦੋਨਾਂ ਦਾ?
ਮੁੱਲ ਜੀ ਆਪਾਂ ਮੰਨ ਕੇ ਚੱਲੋ ਵੀ 1.15 ਇਹਦਾ।
ਪਰਲੀ ਦਾ। ਹਾਂ ਹਾਂ,
ਹਾਂਜੀ ਹਾਂ, ਦੂਸਰੀ ਦਾ ਤੇ 1.15 ਹੀ ਇਹਦਾ। ਜੇ ਕੋਈ ਮਾੜਾ ਮੋਟਾ ਚਲੋ ਆਏ ਆਪਾਂ ਗੁੰਜਾਇਸ਼ ਦਿਖਾਵਾਂਗੇ ਜੇ ਕੋਈ ਆਉਂਦਾ ਬੰਦਾ।
ਠੀਕ ਹੈ, ਠੀਕ ਹੈ। ਵੀ ਜੇ ਕੋਈ ਆਉਂਦਾ ਤਾਂ ਮੰਨ ਲਾ ਵੀ ਮਾਨਤਾਨ ਹੋਊਗਾ, ਵੀ ਇਹ ਨਹੀਂ ਹੋ ਸਕਦਾ ਵੀ ਪੱਕੇ ਰੇਟ ਹੈ, ਹੈ ਨਾ?
ਹਾਂ, ਤਾਂ ਮਾਨ ਤਾਨ ਮਾਨ ਤਾਨ ਕਰਾਂਗੇ। ਹਾਂਜੀ ਹਾਂ, ਮਾਨ ਤਾਨ ਕਰਾਂਗੇ ਕੋਈ ਗੱਲ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ। ਇਹਨਾਂ ਦੇ ਟੀਕੇ ਕਿਹੜੇ ਕਿਹੜੇ ਲੱਗੇ ਆ ਜੀ?
ਇਹਦੇ ਰੁਸਤਮ ਦਾ ਟੀਕਾ ਲੱਗਿਆ ਬਾਈ।
ਪਹਿਲੀ ਦੇ, ਠੀਕ ਹੈ। ਹਾਂ ਹਾਂ,
ਹਾਂਜੀ ਹਾਂ, ਉਹ ਦੂਸਰੀ ਦੇ ਮੋਦੀ ਦਾ ਟੀਕਾ ਲੱਗਿਆ ਵਾ।
ਠੀਕ ਹੈ।
ਤੇ ਪਹਿਲਾਂ ਬੱਚੇ ਆ ਜਿਹੜੇ, ਹਾਂ, ਇਹ ਪਹਿਲੇ ਇਹਨਾਂ ਦੇ ਹੀ ਬੱਚੇ ਆ।
ਜਿਹੜੇ ਆ ਬੱਚੇ ਆ ਪਹਿਲਾਂ ਦੇ, ਠੀਕ ਹੈ।
ਇਹ ਹੈਗੀ ਨਵਾਬ ਦੀ ਕੱਟੀ, ਥੋੜੀ ਮੇਰੇ ਸੱਟ ਦਾ ਕਰਕੇ ਇਹਨਾਂ ਦੀ ਸੇਵਾ ਘਟ ਗਈ।
ਆਹ ਨਵਾਬ ਦੀ ਹੈ। ਓਕੇ,
ਤੇ ਆਹ ਰੁਸਤਮ ਦੀ ਆ, ਇਹ ਰੁਸਤਮ ਦਾ ਟੀਕਾ, ਇਹ ਇਹਦੀ ਆ।
ਠੀਕ ਹੈ।
ਇਹ ਇਹਦੀ ਹੈ?
ਇਹਦੀ ਆ, ਉਹ ਦੂਜੀ ਆ ਜਿਹੜੀ ਉਹ
ਉਹ ਨਵਾਬ ਦੀ ਹੈ। ਹੁਣ ਉਹਦੇ ਮੋਦੀ ਦਾ ਲੱਗਿਆ ਵਾ।
ਇਹਦੇ ਮੋਦੀ ਦਾ ਲੱਗਿਆ ਵਾ, ਸਟਰਾ ਆਪਣੇ ਕੋਲੇ ਪਏ ਆ।
ਠੀਕ ਹੈ, ਉਹਦੇ ਰਸਤਮ। ਠੀਕ ਹੈ।
ਜੇ ਕਿਸੇ ਵੀਰ ਭਾਈ ਨੇ ਦੇਖਣੇ ਆ, ਉਹ ਸਟਰਾ ਪਏ ਆ ਆਪਣੇ ਕੋਲੇ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ 94179
94179 18725।
18725 ਜੀ। 25, ਹਾਂਜੀ।
ਪਿੰਡ ਹੈਗਾ ਰਾਜਗੜ੍ਹ।
ਪਿੰਡ ਬੁਰਜ ਰਾਜਗੜ੍ਹ।
ਇਹਦੇ ਬੁਰਜ ਰਾਜਗੜ੍ਹ। ਇਹਦੇ ਨੇੜੇ ਨੇੜੇ ਮੰਨ ਲਾ
ਨੇੜੇ ਆਪਣੇ ਗੁਰਦੁਆਰਾ ਸਾਹਿਬ ਆ ਜਾਂਦਾ ਜੀ, ਜਿਵੇਂ ਹੁਣ ਪਿੰਡ ਨੇੜੇ ਆਪਣੇ ਸਲਾਦਪੁਰਾ ਆ ਗਿਆ, ਜੰਗੀਆਣਾ ਆ ਗਿਆ, ਆਦਮਪੁਰਾ ਵੀ ਆ ਜਾਂਦਾ ਜੀ।
ਠੀਕ ਹੈ, ਭਦੌੜ ਕਿੰਨਾ ਹੋਊ?
ਭਦੌੜ ਸਾਨੂੰ 7 ਕਿਲੋਮੀਟਰ ਹੈ ਜੀ।
ਤੇ ਸਲਾਬਤਪੁਰਾ?
ਸਲਾਬਤਪੁਰਾ 2 ਕਿਲੋਮੀਟਰ ਹੈ ਜੀ।
ਓਕੇ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।